ਇੱਕ ਮੌਕਾ ਲੈਣ ਵਾਲਾ ਕੇਚਰੀਵਾਲ ਹੁਣ ਕਿਹੜੀਆਂ ਖੁੱਡਾਂ ਦੇ ਵਿੱਚ ਵੱੜ ਕੇ ਬਹਿ ਗਿਆ ਹੈ ਆਵੇ ਹੁਣ ਪੰਜਾਬ ਦੇ ਵਿੱਚ ਤੇ ਦੇਖੇ ਪੰਜਾਬ ਦੇ ਕੀ ਹਾਲਾਤ ਨੇ ਇਹ ਬਿਆਨ ਸੁਖਵੀਰ ਬਾਦਲ ਦੇ ਵੱਲੋਂ ਦਿੱਤੇ ਗਏ ਨੇ ਤੇ ਜਿਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਉਹਨਾਂ ਨੇ ਪਲਟਵਾਰ ਕੀਤਾ ਤੇ ਦੂਜੇ ਪਾਸੇ ਉਹਨਾਂ ਦਾ ਕਹਿਣਾ ਹੈ ਕਿ ਅੱਜ ਪੰਜਾਬ ਦੇ ਵਿੱਚ ਹੜਾਂ ਦੀ ਮਾਰ ਸਭ ਪੰਜਾਬੀਆਂ ਨੂੰ ਪਈ ਹੈ ਪਰੰਤੂ ਉਸ ਦੇ ਬਾਵਜੂਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਕੋਈ ਵੀ ਜਿਹੜੀ ਕਿ ਹੜਾਂ ਨੂੰ ਰੋਕਣ ਦੇ ਲਈ ਕੋਈ ਵੀ ਪਲੈਨਿੰਗ ਪਹਿਲਾਂ ਨਹੀਂ ਬਣਾਈ ਗਈ ਤੇ ਜਿਸ ਦੇ ਤਹਿਤ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਅੱਜ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੁੰਦੇ ਤਾਂ ਅਜਿਹਾ ਨਹੀਂ ਸਿਉਣਾ ਜੋ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ ਵਿੱਚ ਲਿਆਂਦੇ ਨੇ ਜਿਸ ਦੇ ਦੌਰਾਨ ਇੱਕ ਵਾਰ ਫੜ ਤੋਂ ਪਲਟ ਵਾਰ ਕਰਦੇ ਹੋਏ ਨਜ਼ਰ ਆ ਰਹੇ ਨੇ ਹੋਰ ਕੀ ਕੁਝ ਕਹਿਣਾ ਸੁਖਵੀਰ ਸਿੰਘ ਬਾਦਲ ਦਾ ਆਓ ਤੁਹਾਨੂੰ ਸੁਣਾਉਨੇ ਹਾਂ ਫਾਜ਼ਿਲਕਾ ਫਾਜ਼ਿਲਕਾ ਜ਼ਿਲ੍ਹੇ ਵਿੱਚ ਜਿਮਾਂ ਬਾਰਡਰ ਤੇ ਆਸੀਮ ਨਾਲਾ ਨੂਸ਼ਾ ਨਾਲਾ ਵੱਡੇ ਬਾਦਲ ਸਾਹਿਬ ਨੇ ਬਣਾਇਆ ਸੀ ਆ ਇੱਕ ਬਹੁਤ ਵੱਡਾ ਸਾਧਨ ਸੀ ਪਾਣੀ ਕਟਣ ਦਾ ਬਰਬੋਰਸ ਇਸ ਕਰਦੀ ਆ ਪਿਛਲੇ 4 ਸਾਲਾਂ ਚ ਨਾ ਸਾਫ ਹੋਇਆ ਤੇ ਨਾ ਇਹਦੇ ਤੇ ਕੋਈ ਸਿੰਟ ਕੱਢੀ ਗਈ ਹੈ ਜਿਹਦੇ ਕਰਕੇ ਤੂੰ ਦੇਖੋ ਰੋਗਾ ਜਾੜਾ ਆ ਗਿਆ ਤੇ ਉਹ ਆਪ ਚਾਰਾ ਤੇ ਲੱਖਾਂ ਪਰਦੇ ਨਕਮੀ ਸਰਕਾਰ ਇਹਨਾਂ ਨੇ ਜਿਹੜਾ ਅੱਜ ਨੁਕਸਾਨ ਹੋਇਆ ਮੈਂ ਗਰੰਟੀ ਨਾਲ ਕਹਿੰਦਾ ਜੇ ਕੋਈ ਸਿਆਣਾ ਮੁੱਖ ਮੰਤਰੀ ਹੁੰਦਾ ਜਾਂ ਬਾਪੂ ਪਾਦਲਾ ਜੀ ਮੁੱਖ ਮੰਤਰੀ ਹੁੰਦੇ ਆ ਪੰਜਾਬ ਦਾ ਨੁਕਸਾਨ ਨਹੀਂ ਹੋਣਾ ਸੀ ਕਿਉਂਕਿ ਉਹ 4 ਮਹੀਨੇ ਪਹਿਲੇ ਇੰਤਜ਼ਾਮ ਕਰ ਲੈਂਦੇ ਸੀ ਇਹਨੂੰ ਤਾਂ ਵੇਲ ਹੀ ਨਹੀਂ ਹੈ ਇਹਨੂੰ ਫਿਕਰ ਹੀ ਨਹੀਂ ਹੈ ਤੇ ਮੈਂ ਪੁੱਛਣਾ ਚਾਹਣਾ ਭਗਵੰਤ ਮਾਨ ਨੂੰ ਤੁਸੀਂ ਜਦੋਂ ਇਸ਼ਤਿਹਾਰ ਦਿੱਤੇ ਸੀ ਕਿ ਕੇਜਰੀਵਾਲ ਨੂੰ ਇੱਕ ਮੌਕਾ ਦਿਓ ਪੰਜਾਬ ਦੀ ਜਨਤਾ ਨੇ ਇੱਕ ਮੌਕਾ ਦਿੱਤਾ ਸੀ 92 ਸੀਟਾਂ ਨਾਲ ਅੱਜ ਕਿੱਥੇ ਆ ਕੇਜਰੀਵਾਲ ਕਿੱਥੇ ਆ ਸਸੋੜੀਆ ਤੁਹਾਡਾ ਹਰ ਚੀਜ਼ ਦੇ ਦੁਗਾਟਨ ਕਰਨ ਵਾਸਤੇ ਤਾਂ ਉਹ ਅੱਗੇ ਰੱਖਦੇ ਹੋ ਪੰਜਾਬ ਪੁਲਿਸ ਉਹਦੇ 200 ਬੰਦਾ ਉਹਦੇ ਘਰ ਨੂੰ ਰੱਖਿਆ ਕਨਵਾਸੀ ਦਿੱਲੀ ਬੈਠਾ ਹੈ helicopter ਆਪਣਾ ਵਰਤਦਾ ਹੈ ਪੰਜਾਬ ਦੇ ਹਰ ਪੋਸਟਰ ਤੇ ਦੁਨੀਆ ਹਿੰਦੁਸਤਾਨ ਚ ਹਰ ਅਖਬਾਰ ਚ ਉਹਦੀ ਫੋਟੋ ਲੱਗਦੀ ਹੈ ਜਿਹਦਾ ਖਰਚਾ ਅਸੀਂ ਦਿੰਨੇ ਹੁਣ ਕਿੱਥੇ ਅੱਗੇ ਜੀਓ ਫਾਜ਼ਲ ਦਾ ਫਾਜ਼ਲ ਦਾ ਜ਼ਿਲ੍ਹੇ ਚ ਜਿਵੇਂ ਬਾਰਡਰ ਤੇ ਆ ਸੀਮ ਨਾਲਾ ਨੂਸ਼ਾ ਨਾਲਾ ਵੱਡੇ ਬਾਦਲ ਸਾਹਿਬ ਨੇ ਬਣਾਇਆ ਸੀ ਆ ਇੱਕ ਬਹੁਤ ਵੱਡਾ ਸਾਧਨ ਸੀ ਪਾਣੀ ਕੱਢਣ ਦਾ ਪਰ ਅਫਸੋਸ ਇਸ ਕਰਦੀ ਹੈ ਪਿਛਲੇ 4 ਸਾਲਾਂ ਚ ਨਾ ਸਾਫ਼ ਹੋਇਆ ਤੇ ਨਾਲ ਇਹਦੇ ਤੇ ਕੋਈ ਸਿਲਟ ਕੱਢੀ ਗਈ ਹੈ ਜਿਹਦੇ ਕਰਕੇ ਤੂੰ ਦੇਖੋ ਰੋਭਾ ਜ਼ਿਆਦਾ ਆ ਗਿਆ ਤੇ ਉਹ ਆਪ ਚਾਰਾ ਕੁ ਲੱਖਾਂ ਪਰ ਗਿਆ ਕਮੀ ਸਰਕਾਰ ਇਹਨਾਂ ਨੇ ਜਿਹੜਾ ਅੱਜ ਨੁਕਸਾਨ ਹੋਇਆ ਮੈਂ ਗਰੰਟੀ ਨਾਲ ਕਹਿੰਦਾ ਜੇ ਕੋਈ ਸਿਆਣਾ ਮੁੱਖ ਮੰਤਰੀ ਹੁੰਦਾ ਜਾਂ ਬਾਪੂ ਪਾਦਲਾ ਜੀ ਮੁੱਖ ਮੰਤਰੀ ਹੁੰਦੇ ਆ ਪੰਜਾਬ ਦਾ ਨੁਕਸਾਨ ਨਹੀਂ ਹੋਣਾ ਸੀ ਕਿਉਂਕਿ ਉਹ 4 ਮਹੀਨੇ ਪਹਿਲੇ ਇੰਤਜ਼ਾਮ ਕਰ ਲੈਂਦੇ ਸੀ ਇਹਨਾਂ ਕੋਲ ਵੀਲ ਹੀ ਨਹੀਂ ਹੈ ਇਹਨੂੰ ਫਿਕਰੀ ਨਹੀਂ ਹੈ ਤੇ ਮੈਂ ਪੁੱਛਣਾ ਚਾਹਣਾ ਹੈ ਭਗਵਾਨ ਸਤਿਮਾਨ ਨੂੰ ਤੁਸੀਂ ਜਦੋਂ ਇਸ਼ਤਿਹਾਰ ਦਿੱਤੇ ਸੀ ਕਿ ਕੇਜਰੀਵਾਲ ਨੂੰ ਇੱਕ ਮੌਕਾ ਦਿਓ ਪੰਜਾਬ ਦੀ ਜਨਤਾ ਨੇ ਇੱਕ ਮੌਕਾ ਦਿੱਤਾ ਸੀ 92 ਸੀਟਾਂ ਨਾਲ ਅੱਜ ਕਿੱਥੇ ਆ ਕੇਜਰੀਵਾਲ ਕਿੱਥੇ ਅਸੂਰੀਆ ਤੁਹਾਡਾ ਹਰ ਚੀਜ਼ ਦੇ ਅਦੁਗਾਟਨ ਕਰਨ ਵਾਸਤੇ ਤਾਂ ਉਹ ਅੱਗੇ ਰੱਖਦੇ ਹੋ ਪੰਜਾਬ ਪੁਲਿਸ ਦੇ 200 ਬੰਦਾ ਉਹਦੇ ਘਰ ਨੂੰ ਰੱਖਿਆ ਕਰਨ ਵਾਸਤੇ ਦਿੱਲੀ ਬੈਠਾ ਹੈਲੀਕਾਪਟਰ ਆਪਣਾ ਵਰਤਦਾ ਹੈ ਪੰਜਾਬ ਦੇ ਹਰ ਪੋਸਟਰ ਤੇ ਹਿੰਦੁਸਤਾਨ ਦੇ ਹਰ ਅਖਬਾਰ ਚ ਉਹਦੀ ਫੋਟੋ ਲੱਗਦੀ ਹੈ ਜਿਹਦਾ ਖਰਚਾ ਅਸੀਂ ਦਿੰਨੇ ਹੁਣ ਕਿੱਥੇ ਅੱਗੇ ਜੀ